ਐ ਸਾਡਾ ਪੁਰਾਣਾ ਚੱਲੇ ਆ ਰਿਹਾ, ਅਸੀਂ ਤਾਂ ਕਿਸੇ ਪਾਰਟੀ ਕੋਈ ਛੱਡੀ ਹੋਈ ਆ, ਅਸੀਂ ਤਾਂ ਹੋਰ ਕਿਸੇ ਨੂੰ ਪਾਉਂਦੇ ਨਹੀਂ ਅਦਰਵਾਈਜ਼। ਅਸੀਂ ਤਾਂ ਕਾਂਗਰਸ ਆ।
ਹੂੰ।
ਹਾਂ ਹਾਂ, ਅਮਰ ਸਿੰਘ ਨੂੰ ਜ਼ਰੂਰ, ਅਮਰ ਸਿੰਘ ਨੂੰ ਜ਼ਰੂਰ।
ਅਮਰ ਸਿੰਘ ਨੂੰ। ਕੰਮ ਵਧੀਆ ਲੱਗੇ ਨੇ ਉਹਨਾਂ ਦੇ?
ਹਾਂ ਹਾਂ, ਨਾ ਠੀਕ ਆ, ਬੰਦਾ ਠੀਕ ਆ, ਉਹਦੀ ਗੱਲਬਾਤ ਸਹੀ ਹੈ। ਬਾਕੀ ਅਸੀਂ ਤਾਂ ਆਪਣੇ ਵੱਲੋਂ ਪਾਣੀ ਆ, ਬਾਕੀ ਉਹਦੀ ਕਿਸਮਤ ਆ।
ਅੱਛਾ ਜੀ।
ਹਾਂ, ਉਹਦੀ ਕਿਸਮਤ ਵੀ ਤਾਂ ਹੈ, ਜੇ ਹੋਰ ਪਾਉਣਗੇ ਸਾਰੇ ਪਬਲਿਕ ਪਾਊਗੀ ਤਾਂ ਹੀ ਬਣੂਗਾ ਕੋਈ।
ਹੂੰ। ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨਹੀਂ ਕਾਰਗੁਜ਼ਾਰੀ ਵਧੀਆ ਲੱਗੀ ਤੁਹਾਨੂੰ?
ਉਹਨਾਂ ਦੇ ਠੀਕ ਠੀਕ ਆ, ਕਈ ਮਹਿਲਾਵਾਂ ਨੂੰ ਦਿੱਤਿਆ ਨਹੀਂ ਹਜ਼ਾਰ ਰੁਪਇਆ, ਜਾਂ ਬੁਢਾਪਾ ਪੈਨਸ਼ਨ ਕਹਿੰਦੇ ਸੀ ਪੱਚੀ ਸੌ ਕਰੂੰਗੇ, ਉਹ ਵੀ ਪੰਦਰਾਂ ਸੌ ਇਹ ਆ ਗਏ। ਇੱਕ ਬਿਜਲੀ ਦਾ ਜ਼ਰੂਰ ਵਾਅਦਾ ਪੂਰਾ ਹੋਇਆ, ਬਾਕੀ ਨਹੀਂ ਹੋਇਆ ਉਹ।
ਹੂੰ। ਅੱਛਾ ਜੀ।
ਬਾਕੀ ਤਾਂ ਉਵੇਂ ਪੈਂਡਿੰਗ ਹੀ ਆ ਸਾਰਾ। ਅਸੀਂ ਤਾਂ ਕਹਿੰਦੇ ਵੀ ਇੱਥੇ ਜਿਹੜੀ ਫਤਿਹਗੜ੍ਹ ਦੀ ਜ਼ਿਲ੍ਹੇ ਦੀ ਡਿਸਟ੍ਰਿਕਟ ਦੀ ਜਿਹੜੇ ਆ ਸੀਟ ਆ, ਇੱਥੇ ਸਾਰੇ ਦੀ ਡਿਵੈਲਪਮੈਂਟ ਹੋਵੇ, ਲੋਕਾਂ ਨੂੰ ਨੌਕਰੀ ਮਿਲੇ, ਰੁਜ਼ਗਾਰ ਮਿਲੇ, ਸਭ ਕੁਛ। ਐ ਸਾਡਾ ਪੁਰਾਣਾ ਚੱਲੇ ਆ ਰਿਹਾ, ਅਸੀਂ ਤਾਂ ਕਿਸੇ ਪਾਰਟੀ ਕੋਈ ਛੱਡੀ ਹੋਈ ਆ, ਅਸੀਂ ਤਾਂ ਹੋਰ ਕਿਸੇ ਨੂੰ ਪਾਉਂਦੇ ਨਹੀਂ ਅਦਰਵਾਈਜ਼। ਅਸੀਂ ਤਾਂ ਕਾਂਗਰਸ ਆ।
ਹੂੰ। ਕਾਂਗਰਸ ਨੂੰ, ਅਮਰ ਸਿੰਘ ਨੂੰ।
ਹਾਂ ਹਾਂ, ਅਮਰ ਸਿੰਘ ਨੂੰ ਜ਼ਰੂਰ, ਅਮਰ ਸਿੰਘ ਨੂੰ।
ਹੂੰ।
ਹੂੰ।
ਦੁਬਾਰੇ ਆ ਗਏ ਉਹ ਤਾਂ, ਮਤਲਬ ਐਮਪੀ ਚ ਦੁਬਾਰੇ ਆ ਗਏ।
ਹਾਂਜੀ, ਹਾਂ ਹਾਂ, ਐਮਪੀ ਵਾਸਤੇ ਜਾਂਦੇ ਆ, ਲੜ ਰਹੇ ਆ।
ਹੂੰ।
ਹਾਂਜੀ ਜ਼ਰੂਰ।
ਕੰਮ ਵਧੀਆ ਲੱਗੇ ਨੇ ਉਹਨਾਂ ਦੇ?
ਹਾਂ ਹਾਂ, ਨਾ ਠੀਕ ਆ, ਬੰਦਾ ਠੀਕ ਆ, ਉਹਦੀ ਗੱਲਬਾਤ ਸਹੀ ਹੈ।
ਅਮਰ ਸਿੰਘ ਵਧੀਆ ਵਧੀਆ ਹੈ।
ਹਾਂ ਹਾਂ, ਇਹ ਪੜ੍ਹਿਆ ਲਿਖਿਆ ਬੰਦਾ, ਐਜੂਕੇਟਡ।
ਹੂੰ।
ਹੂੰ ਹੂੰ।
ਤੇ ਮਤਲਬ ਫਤਿਹਗੜ੍ਹ ਸਾਹਿਬ ਤੋਂ ਤੁਸੀਂ ਕਾਂਗਰਸ ਨੂੰ ਜਿਤਾ ਰਹੇ ਹੋ?
ਹਾਂ ਹਾਂ, ਬਾਕੀ ਅਸੀਂ ਤਾਂ ਆਪਣੇ ਵੱਲੋਂ ਪਾਣੀ ਆ, ਬਾਕੀ ਉਹਦੀ ਕਿਸਮਤ ਆ।
ਅੱਛਾ ਜੀ। ਅੱਛਾ ਜੀ।
ਹਾਂ, ਉਹਦੀ ਕਿਸਮਤ ਵੀ ਤਾਂ ਹੈ, ਜੇ ਹੋਰ ਪਾਉਣਗੇ ਸਾਰੇ ਪਬਲਿਕ ਪਾਊਗੀ ਤਾਂ ਹੀ ਬਣੂਗਾ ਕੋਈ।
ਹੂੰ। ਨਹੀਂ, ਆਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨਹੀਂ ਕਾਰਗੁਜ਼ਾਰੀ ਵਧੀਆ ਲੱਗੀ ਤੁਹਾਨੂੰ?
ਉਹਨਾਂ ਦੇ ਠੀਕ ਠੀਕ ਆ, ਕਈ ਮਹਿਲਾਵਾਂ ਨੂੰ ਦਿੱਤਿਆ ਨਹੀਂ ਹਜ਼ਾਰ ਰੁਪਇਆ, ਜਾਂ ਬੁਢਾਪਾ ਪੈਨਸ਼ਨ ਕਹਿੰਦੇ ਸੀ ਪੱਚੀ ਸੌ ਕਰੂੰਗੇ, ਉਹ ਵੀ ਪੰਦਰਾਂ ਸੌ ਇਹ ਆ ਗਏ।
ਹੂੰ।
ਕੋਈ ਵਧੀ ਨਹੀਂ ਹੈ, ਇਹ ਸੇਮ ਆ। ਇੱਕ ਬਿਜਲੀ ਦਾ ਜ਼ਰੂਰ ਵਾਅਦਾ ਪੂਰਾ ਹੋਇਆ, ਬਾਕੀ ਨਹੀਂ ਹੋਇਆ ਉਹ।
ਹੂੰ। ਅੱਛਾ ਜੀ।
ਬਾਕੀ ਤਾਂ ਉਵੇਂ ਪੈਂਡਿੰਗ ਹੀ ਆ ਸਾਰਾ।
ਹੂੰ।
ਹਾਂ,
ਠੀਕ ਹੈ ਜੀ। ਹੋਰ ਕੀ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਕਹਿੰਦੇ ਵੀ ਇੱਥੇ ਜਿਹੜੀ ਫਤਿਹਗੜ੍ਹ ਦੀ ਜ਼ਿਲ੍ਹੇ ਦੀ ਡਿਸਟ੍ਰਿਕਟ ਦੀ ਜਿਹੜੇ ਆ ਸੀਟ ਆ, ਇੱਥੇ ਸਾਰੇ ਦੀ ਡਿਵੈਲਪਮੈਂਟ ਹੋਵੇ, ਲੋਕਾਂ ਨੂੰ ਨੌਕਰੀ ਮਿਲੇ, ਰੁਜ਼ਗਾਰ ਮਿਲੇ, ਸਭ ਕੁਛ।
ਹੂੰ।
ਹਾਂ ਹਾਂ, ਬਸ ਇਹ ਚੀਜ਼ਾਂ ਮਿਲਣ ਤਾਂ ਕਰਕੇ ਜਿਹੜਾ ਇਹ ਫਤਿਹਗੜ੍ਹ ਦੀ ਸੀਟ ਹੈ ਡਿਵੈਲਪ ਹੋਵੇ।
ਅੱਛਾ ਜੀ।
ਹੋਰ ਜਿਹੜਾ ਇਹ ਜਿਹੜੇ ਸੜਕਾਂ ਸੁੜਕਾਂ ਬਣਨ, ਹਸਪਤਾਲ ਵਗੈਰਾ ਅਤੇ ਫੈਕਟਰੀਆਂ ਵਗੈਰਾ, ਉਹਨਾਂ 'ਚ ਰੁਜ਼ਗਾਰ ਮਿਲੇ, ਹੋਰ ਮਿਲੇ। ਐ ਸਾਡਾ ਪੁਰਾਣਾ ਚੱਲੇ ਆ ਰਿਹਾ, ਅਸੀਂ ਤਾਂ ਕਿਸੇ ਪਾਰਟੀ ਕੋਈ ਛੱਡੀ ਹੋਈ ਆ, ਅਸੀਂ ਤਾਂ ਹੋਰ ਕਿਸੇ ਨੂੰ ਪਾਉਂਦੇ ਨਹੀਂ ਅਦਰਵਾਈਜ਼। ਅਸੀਂ ਤਾਂ ਕਾਂਗਰਸ ਆ।
ਹੂੰ। ਕਾਂਗਰਸ ਨੂੰ, ਅਮਰ ਸਿੰਘ ਨੂੰ।
ਹਾਂ ਹਾਂ, ਅਮਰ ਸਿੰਘ ਨੂੰ ਜ਼ਰੂਰ, ਅਮਰ ਸਿੰਘ ਨੂੰ।
ਹੂੰ।
ਹੂੰ।
ਦੁਬਾਰੇ ਆ ਗਏ ਉਹ ਤਾਂ, ਮਤਲਬ ਐਮਪੀ ਚ ਦੁਬਾਰੇ ਆ ਗਏ।
ਹਾਂਜੀ, ਹਾਂ ਹਾਂ, ਐਮਪੀ ਵਾਸਤੇ ਜਾਂਦੇ ਆ, ਲੜ ਰਹੇ ਆ।
ਹੂੰ।
ਹਾਂਜੀ ਜ਼ਰੂਰ।
ਕੰਮ ਵਧੀਆ ਲੱਗੇ ਨੇ ਉਹਨਾਂ ਦੇ?
ਹਾਂ ਹਾਂ, ਨਾ ਠੀਕ ਆ, ਬੰਦਾ ਠੀਕ ਆ, ਉਹਦੀ ਗੱਲਬਾਤ ਸਹੀ ਹੈ।
ਅਮਰ ਸਿੰਘ ਵਧੀਆ ਵਧੀਆ ਹੈ।
ਹਾਂ ਹਾਂ, ਇਹ ਪੜ੍ਹਿਆ ਲਿਖਿਆ ਬੰਦਾ, ਐਜੂਕੇਟਡ।
ਹੂੰ।
ਹੂੰ ਹੂੰ।
ਤੇ ਮਤਲਬ ਫਤਿਹਗੜ੍ਹ ਸਾਹਿਬ ਤੋਂ ਤੁਸੀਂ ਕਾਂਗਰਸ ਨੂੰ ਜਿਤਾ ਰਹੇ ਹੋ?
ਹਾਂ ਹਾਂ, ਬਾਕੀ ਅਸੀਂ ਤਾਂ ਆਪਣੇ ਵੱਲੋਂ ਪਾਣੀ ਆ, ਬਾਕੀ ਉਹਦੀ ਕਿਸਮਤ ਆ।
ਅੱਛਾ ਜੀ। ਅੱਛਾ ਜੀ।
ਹਾਂ, ਉਹਦੀ ਕਿਸਮਤ ਵੀ ਤਾਂ ਹੈ, ਜੇ ਹੋਰ ਪਾਉਣਗੇ ਸਾਰੇ ਪਬਲਿਕ ਪਾਊਗੀ ਤਾਂ ਹੀ ਬਣੂਗਾ ਕੋਈ।
ਹੂੰ। ਨਹੀਂ, ਆਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨਹੀਂ ਕਾਰਗੁਜ਼ਾਰੀ ਵਧੀਆ ਲੱਗੀ ਤੁਹਾਨੂੰ?
ਉਹਨਾਂ ਦੇ ਠੀਕ ਠੀਕ ਆ, ਕਈ ਮਹਿਲਾਵਾਂ ਨੂੰ ਦਿੱਤਿਆ ਨਹੀਂ ਹਜ਼ਾਰ ਰੁਪਇਆ, ਜਾਂ ਬੁਢਾਪਾ ਪੈਨਸ਼ਨ ਕਹਿੰਦੇ ਸੀ ਪੱਚੀ ਸੌ ਕਰੂੰਗੇ, ਉਹ ਵੀ ਪੰਦਰਾਂ ਸੌ ਇਹ ਆ ਗਏ।
ਹੂੰ।
ਕੋਈ ਵਧੀ ਨਹੀਂ ਹੈ, ਇਹ ਸੇਮ ਆ। ਇੱਕ ਬਿਜਲੀ ਦਾ ਜ਼ਰੂਰ ਵਾਅਦਾ ਪੂਰਾ ਹੋਇਆ, ਬਾਕੀ ਨਹੀਂ ਹੋਇਆ ਉਹ।
ਹੂੰ। ਅੱਛਾ ਜੀ।
ਬਾਕੀ ਤਾਂ ਉਵੇਂ ਪੈਂਡਿੰਗ ਹੀ ਆ ਸਾਰਾ।
ਹੂੰ।
ਹਾਂ।
ਠੀਕ ਹੈ ਜੀ।
ਹੋਰ ਕੀ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਕਹਿੰਦੇ ਵੀ ਇੱਥੇ ਜਿਹੜੀ ਫਤਿਹਗੜ੍ਹ ਦੀ ਜ਼ਿਲ੍ਹੇ ਦੀ, ਡਿਸਟ੍ਰਿਕਟ ਦੀ ਜਿਹੜੇ ਆ ਸੀਟ ਆ, ਇੱਥੇ ਸਾਰੇ ਦੀ ਡਿਵੈਲਪਮੈਂਟ ਹੋਵੇ, ਲੋਕਾਂ ਨੂੰ ਨੌਕਰੀ ਮਿਲੇ, ਰੁਜ਼ਗਾਰ ਮਿਲੇ, ਸਭ ਕੁਝ।
ਹੂੰ।
ਹਾਂ ਹਾਂ ਬਸ ਇਹ ਚੀਜ਼ਾਂ ਮਿਲਣ, ਤਾਂ ਕਰਕੇ ਜਿਹੜਾ ਇਹ ਫਤਿਹਗੜ੍ਹ ਦੀ ਸੀਟ ਹੈ ਡਿਵੈਲਪ ਹੋਵੇ।
ਅੱਛਾ ਜੀ।
ਹੋਰ ਜਿਹੜਾ ਇਹ ਇਹ ਜਿਹੜੇ ਸੜਕਾਂ ਸੁੜਕਾਂ ਬਣਨ, ਹਸਪਤਾਲ ਵਗੈਰਾ ਤੇ ਫੈਕਟਰੀਆਂ ਵਗੈਰਾ, ਉਹਨਾਂ 'ਚ ਰੁਜ਼ਗਾਰ ਮਿਲੇ, ਹੋਰ ਮਿਲੇ।